ਉਹ ਕੱਦਾ ਕਚੀਚਾ ਲਈ ਜਾਂਦਾ ਵੀ ਇਹ ਕਰੀ ਕੇ ਜਾਂਦਾ ਪਰ ਬੈਠਾ। ਮਸੀਂ ਦਾ ਮੌਕਾ ਮਿਲਿਆ ਇਹਨੂੰ।
ਇਹਨੂੰ ਚੱਕਰ ਸਾ ਕਿਆ ਏ, ਇਹਨੂੰ ਮੇਰੀ ਚਲਾਈ ਨਹੀਂ ਪਸੰਦ ਹੈਗੀ, ਮੈਨੂੰ ਇਹਦੀ ਚਲਾਈ ਪਸੰਦ ਨਹੀਂ ਹੈਗੀ।
ਹਾਂ, ਕਿਸੇ ਨੂੰ ਕਿਸੇ ਦੀ ਨਹੀਂ ਹੁੰਦੀ।
ਹਾਂ,
ਬੰਦਾ ਕਹਿੰਦਾ ਮੇਰੇ ਤੇ ਵਧੀਆ ਚਾਹੇ ਕਿਹੜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਵਲੌਗ 'ਚ। ਤੇ ਅੱਜ ਬਾਈ ਐਤਵਾਰ ਹੈ, ਘਰੇ ਅੱਜ। ਤੇ ਆ ਪਿੱਛੇ ਵਾਲਾ ਖੇਤ ਲੱਗੇ ਲੇਜ਼ਰ ਕਰਾਉਣ, ਤੇ ਆਪਾਂ ਨੇ ਤੁਹਾਨੂੰ ਇੱਕ ਟਰੈਕਟਰ ਵੀ ਦਿਖਾਉਣਾ Swaraj 855। ਤੇ ਬਲੌਗ 'ਚ ਬਣੇ ਰਹੋ ਜੀ, ਆਜੋ ਦਿਖਾਉਣੇ ਆਪਾਂ ਤੁਹਾਨੂੰ। ਤੇ ਲੋ ਬਈ ਮਿੱਤਰੋ, ਆਹ ਆਪਾਂ ਜਿਹੜਾ ਪਿੱਛੇ ਦਾ ਘਰ ਦੇ ਬਾਈ ਵਿੱਘਾ ਅੱਧ ਕੁ ਵਿੱਘਾ ਥਾਂ ਆ ਇਹ। ਤੇ ਇਹਦੇ ਵਿੱਚ ਆਪਾਂ ਨੇ ਮੱਕੀ ਲਾਈ ਵੀ ਤੀ, ਪਹਿਲਾਂ ਮਿੱਟੀ ਪਵਾਈ ਤੀ ਇਹ 'ਚ, ਸੁਹਾਗੇ ਨਾਲੇ ਪੱਧਰਾ ਕਰਿਆ ਦਾ ਮਿੱਟੀ, ਖੇਤ ਉੱਚਾ ਨਹੀਂ ਮਾਤਾ ਕਾਫੀ। ਤੇ ਮੈਂ ਕਿਹਾ ਚੱਲ ਵੀ ਪਾਣੀ ਉਰੇ ਮੁੱਲ ਦਾ ਹੀ ਲੱਗਦਾ, ਮੈਂ ਕਿਹਾ ਥੋੜ੍ਹਾ ਜਿਹਾ 15-20 ਮਿੰਟ ਲੱਗਣੇ ਆ। ਲੇਜ਼ਰ ਆਪਣੇ ਗੁਆਂਢੀਆਂ ਦਾ ਹੀ ਆ ਸਾਹਮਣੇ, ਤੇ ਇਹਦੇ ਮੈਂ ਲੇਜ਼ਰ ਮਰਾਤਾ ਆਪਾਂ ਨੇ। ਇਹਦਾ ਬਾਈ ਚੀਜ਼ ਦਾ ਫਾਇਦਾ ਹੀ ਆ, ਨੁਕਸਾਨ ਨਹੀਂ ਹੈ ਕੋਈ। ਪਾਣੀ ਦੀ ਬਹੁਤ ਬੱਚਤ ਹੋ ਜਾਂਦੀ ਇਹਦੇ ਨਾਲ। ਕਿੱਥੇ ਪਾਣੀ ਭਰ ਕੇ ਲੱਗਣਾ, ਇਹਦੇ ਨਾਲ ਪਾਣੀ ਐਨ ਬਰਾਬਰ ਲੱਗ ਜਾਂਦਾ। ਠੀਕ ਹੈ ਜੀ। ਤੇ ਮਸੀਂ ਮੇਰੇ ਹਿਸਾਬ ਨਾਲ 15 ਕੁ ਮਿੰਟ ਲੱਗੇ ਨੇ ਟਰੈਕਟਰ ਦੇ। ਜੇ ਆਪਾਂ ਸੁਹਾਗੇ ਨਾਲ ਮਾਰਦੇ, ਸੁਹਾਗੇ ਨਾਲ ਘੰਟਾ ਲੱਗ ਜਾਣਾ, ਤਾਂ ਗੱਲ ਫੇਰ ਨਹੀਂ ਬਣਨੀ ਹੈਗੀ ਇਹ। ਠੀਕ ਹੈ ਜੀ। ਪ੍ਰੀਤ ਟਰੈਕਟਰ ਆ ਵੀਰੇ ਕੋਲ, ਬਹੁਤ ਵਧੀਆ ਚੱਲਦਾ ਬਾਈ ਲੇਜ਼ਰ ਤੇ। ਅਮਨਾ ਬਾਈ ਲੈ ਕੇ ਆ ਗਿਆ 855। ਇਹ ਵੀ ਆਪਾਂ ਤੁਹਾਨੂੰ ਦਿਖਾਉਣਾ ਬਾਈ, ਇਹ ਟਰੈਕਟਰ ਸੇ ਫੋਰ ਸੇਲ ਆ। ਉਹ ਬੱਸ ਕਰ। ਤੇ
ਹਾਂ ਵੀਰਾ ਜੀ,
ਹੋਰ ਵੀਰੇ ਕਿਆ ਹਾਲ ਆ?
ਵਧੀਆ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਬਾਈ ਅੱਜ ਛੁੱਟੀ ਦਾ ਇੰਜੋਇਮੈਂਟ ਲੈ ਰਿਹਾ।
ਅੱਜ ਬਾਈ ਹਜਾਮਤ ਕਰਾਈ ਆ, 20 ਦਿਨ ਹੋ ਗਏ ਨੇ, ਹੋਰ ਟਾਈਮ ਨਹੀਂ ਲੱਗਦਾ।
ਠੀਕ ਆ, ਦਿਖਦੀ ਆ ਬਾਈ। ਅੱਛਾ, ਦਿਖਾਈ ਸਾਈਡਾਂ ਬਾਈ।
ਸਾਈਡਾਂ ਚਕਾਤੀਆਂ ਬਾਈ,
ਠੀਕ ਆ,
ਜਿੱਦਾਂ ਹੁਣ ਉਹ ਕਰਾਹ ਨਾਲ ਚੱਕਦਾ ਨਾ ਸਾਈਡਾਂ, ਐ ਚਕਾਤੀਆਂ ਇੱਕ ਪੱਧਰ ਤੇ ਲੇਵਲ ਕਰਕੇ।
ਹਾਂ ਐਂ ਚੱਕਤੀਆਂ ਹੈ। ਠੀਕ ਆ। ਤੇ ਟਰੈਕਟਰ ਬਾਈ ਬਾਈ ਕੋਲੇ ਆ ਕੱਲ ਬਾਰ।
ਉਹ ਬਾਈ ਉਦਣ ਗਲਤੀ ਹੋ ਗਈ ਯਾਰ ਇੱਕ, ਜਿਹੜੀ ਮਾਸੜ ਨੇ ਵੀਡੀਓ ਪਾਈ ਆ, ਇਹ ਮੈਨੂੰ ਜੱਗੂ ਨੇ ਦੱਸਿਆ ਬਾਅਦ ਚ।
ਹਾਂ ਹਾਂ ਹਾਂ
ਮੈਂ ਇਹਦਾ ਲਾਈ ਗਿਆ ਰਿਵਰਸ ਪੀਟੀਓ, ਇਹ ਕਹਿੰਦਾ ਵੀ ਗੇਅਰ ਪਾ ਕੇ ਫੇਰ ਲੱਗਣਾਗਾ।
ਹਾਂ ਹਾਂ, ਰਿਵਰਸ ਪੀਟੀਓ ਬਾਈ ਇਹ।
ਮੈਨੂੰ ਪਤਾ ਨਹੀਂ ਤਾਂ ਨਾ ਇੰਨਾ।
ਆ ਦੇਖ ਬਾਈ, ਸਪੈਸ਼ਲ ਸਟicker ਲੱਗਿਆ ਵਾ।
ਮੈਂ ਉਹ ਸਟicker ਤਾਂ ਮੈਂ ਦੇਖ ਲਿਆ ਤੇ ਜੱਗੂ ਸਟicker ਮਾਸੜ ਨੇ ਉਹ ਤਾਂ ਹੀ ਉਹਨੇ ਕਿਹਾ, ਕਹਿੰਦਾ ਸਟicker ਤਾਂ ਲੱਗਿਆ ਵਾ ਇਹ।
ਹਾਂ ਹਾਂ,
ਮੈਨੂੰ ਐ ਨਹੀਂ ਤਾਂ ਪਤਾ ਵੀ ਇਹਦੀ ਗੇਅਰਾਂ 'ਚ ਚੱਲਦੀ ਹੈ ਵੀਡੀਓ।
ਚੱਲ ਕੋਈ ਗੱਲ ਨਹੀਂ, ਹੌਲੀ ਹੌਲੀ ਪਤਾ ਲੱਗੂ, ਹੌਲੀ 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 ਪਤਾ ਲੱਗ।
ਹਾਂ ਚੱਲ ਕੋਈ ਨਹੀਂ, ਗਲਤੀਆਂ ਬੰਦੇ ਤੇ ਹੁੰਦੀਆਂ।
ਸਹੀ ਗੱਲ ਆ ਬਾਈ। ਇਹ ਟਰੈਕਟਰ ਹੈਗਾ ਆਪਣਾ ਜੀ 11 ਮਾਡਲ।
11 ਮਾਡਲ।
ਠੀਕ ਹੈ ਜੀ। ਰੰਗ ਰੂਪ ਦੇਖੋ ਟਰੈਕਟਰ ਦਾ, ਇੰਜਣ ਗੇਅਰ ਦਾ ਫੁੱਲ ਕਾਇਮ ਆ ਟਰੈਕਟਰ।
ਅੱਜ ਤਾਂ ਖੇਤ ਖੂਤ ਵਾਏ ਹੋਣੇ ਨਾ।
ਅੱਜ ਬਾਈ ਬਾਹ ਤੇ ਇਹਦੇ ਨਾਲ ਆਇਆ ਪੂਰਾ ਜ਼ੋਰ ਲਵਾਇਆ। ਜੇ ਫਾਲੇ ਆਪਣੇ 9 ਤੇ ਬੰਦ, ਅੱਜ ਟਰੈਕਟਰ ਬੰਦ ਕਰਾਤਾ 9 ਫਾਲਿਆਂ ਤੇ।
ਹਾਂ ਨੌ ਅੱਛਾ, ਉਦੋਂ ਪਤਾ ਕੀ ਤਾਂ ਜਿੱਦਣ ਉਦੋਂ ਚਲਾਇਆ ਸੀ, ਉਦਣ ਆਹ ਪਿੰਨ ਨਹੀਂ ਦੀ ਹੈਗੀ ਡੰਡੇ ਵਾਲੀ ਪਿੰਨ ਅਸੀਂ ਦੇ ਵਿੱਚ ਪਈ ਆ ਕਟੂਲ ਚ ਪਤਲੀ ਜੀ।
ਹਾਂ ਹਾਂ, ਅੱਛਾ,
ਮੈਂ ਕਿਹਾ ਜੇ ਉਹ ਨਿਕਲ ਗਈ ਭੈਣ ਦੀ ਟਾਇਰ ਪਾੜ ਦੇਣੇ।
ਠੀਕ ਆ।
ਤਾਂ ਕਰਕੇ ਉੱਥੇ ਮੈਂ ਸਰਬਜੀਤ ਨੂੰ ਕਿਹਾ, ਮੈਂ ਹੌਲੀ ਚਲਾਈ ਤੇ ਇੱਕ ਪਿੱਛੇ ਨਿਗਾਹ ਰੱਖੀ।
ਅੱਛਾ ਅੱਛਾ, ਠੀਕ ਆ ਠੀਕ ਆ।
ਇੱਕ ਸਰਬਜੀਤ ਫਿਰ ਤੈਨੂੰ ਪਤਾ ਡਰਾਈਵਰ ਵੀ ਚੋਟੀ ਦਾ ਕਹਿੰਦਾ ਸੀ।
ਹਾਂ ਉਹ ਤਾਂ ਹੈ, ਠੀਕ ਆ।
ਤੇ ਇਹ ਟਰੈਕਟਰ ਬਾਈ ਆਪਣੇ ਕੋਲ ਤੁਹਾਨੂੰ ਪਤਾ ਵੀ ਸੇਲ ਵਾਸਤੇ ਆਇਆ ਵਾ ਜੀ, 11 ਮਾਡਲ ਹੈ। ਠੀਕ ਹੈ ਜੀ। ਟਾਇਰਾਂ ਦੀ ਗੱਲ ਕਰੀਏ, ਟਾਇਰ ਹੋਣਗੇ ਪਿਛਲੇ 60-65 ਪੈਸੇ। ਠੀਕ ਹੈ ਜੀ। ਹੁਣ ਕਿੰਨੇ ਦਾ ਬਾਈ?
ਵੱਧ ਆ ਯਾਰ।
ਵੱਧ ਹੈ। ਚੱਲ ਬਾਈ, ਮੈਂ ਤਾਂ ਆਪਣੇ 5 ਪੈਸੇ ਘੱਟੇ ਦੱਸ ਦਵਾਂ ਵੀਰੇ, ਆਦਤ ਹੈ।
ਨਹੀਂ, ਵੱਧ ਆ ਯਾਰ।
ਕੱਲ ਨੂੰ ਅਗਲਾ ਆ ਕੇ ਕਹਿ ਦੇਵੇ ਹੈਂ।
ਬਾਕੀ ਚੱਲ ਹੁਣ ਤਾਂ ਕੈਮਰੇ 'ਚ ਦਿਖਦਾ ਹੀ ਆ, ਇੱਧਰ ਦੇ ਦਿਖਾ ਦੇ।
ਹਾਂ, ਸਹੀ ਗੱਲ।
ਠੀਕ ਨਹੀਂ?
ਹਾਂ, ਇੱਧਰ।
ਇੱਧਰ ਸਾਹਮਣੇ ਤੇ ਘੱਟ ਪਤਾ ਲੱਗਦਾ, ਇੱਧਰ ਦੇਖ ਲਓ ਬਾਈ, ਗੁੱਡੀ ਇੰਨੀ ਆ।
ਹਾਂ, ਸਹੀ ਗੱਲ ਆ। ਬਾਕੀ ਟਰੈਕਟਰ ਇੰਜਣ ਗੇਅਰ ਦਾ ਪੂਰਾ ਕਾਇਮ ਆ ਬਾਈ।
ਹਾਂ,
ਚਲਾ ਕੇ ਵੀ ਦਿਖਾ ਦਿੰਦੇ ਆਪਾਂ ਤੁਹਾਨੂੰ। ਆ 2 ਮਿੰਟ ਲੱਗਣੇ ਆ, ਫਿਰ ਮਾੜਾ ਜਿਹਾ ਦਿਖਾ ਦਿੰਦੇ ਜ਼ੋਰ ਵੀ ਮਰਾ ਕੇ ਟਰੈਕਟਰ ਦਾ। ਆਪਾਂ ਫਾਲੇ ਦਾ ਨਾਂ ਹੈ ਆਪਣੇ ਕੋਲ। ਤੇ ਕਈ ਵੀਰਾਂ ਦੇ ਫੋਨ ਵੀ ਆਏ ਬਾਈ ਅਮਨੇ, ਇੱਕ ਦੋ ਵੀਰਾਂ ਨੇ ਦੇਖਣ ਵੀ ਆਉਣਾ ਟਰੈਕਟਰ ਇਹ।
ਆਇਆ ਤਾਂ ਬਾਈ ਦਾ ਫੋਨ ਅੱਜ ਇੱਕ ਦਾ, ਕਹਿੰਦਾ ਵੀ ਕਦ ਆਈਏ?
ਹਾਂ ਹਾਂ ਨਾ, ਮੈਨੂੰ ਵੀ ਆਇਆ ਦੋ ਤਿੰਨ ਵੀਰਾਂ ਦੇ ਫੋਨ ਅੱਜ, ਮੈਂ ਕਿਹਾ ਬਾਈ ਦੇਖ ਲਿਓ।
ਮੈਂ ਕਿਹਾ ਵੀਰੇ ਫੋਨ ਕਰਕੇ, ਵੀ ਫੋਨ ਕਰਕੇ ਆ ਜਿਓ, ਫੋਨ ਕਰ ਲਿਓ ਕਰੂੰਗੇ ਬਾਈ।
ਠੀਕ ਆ। ਸਭ ਤੋਂ ਬੜੀ ਗੱਲ ਆਪਣੇ ਨੰਬਰ ਵੀ ਲੋਕਲ ਹੈ।
ਰੋਪੜ ਦਾ।
ਟਰੈਕਟਰ ਦੀ ਵੀ ਆਪਾਂ ਤੁਹਾਨੂੰ ਆਪਣੇ ਵੱਲ ਤੇ ਤਸੱਲੀ ਦੇਵਾਂਗੇ ਟਰੈਕਟਰ ਦੀ। ਠੀਕ ਆ। ਟਰੈਕਟਰ ਕਿਸੇ ਨੂੰ ਕੋਈ ਨੁਕਸ ਲੱਭਿਆ ਟਰੈਕਟਰ 'ਚ, ਟਰੈਕਟਰ ਜਾਂ ਮਰਜ਼ੀ ਖੜਾ ਕਰ ਜਿਓ ਬਾਈ।
ਹਾਂ
ਤੇ ਅਮਨੇ ਲੈ ਵੀਰੇ, ਦੇਖ ਲੈ, ਐਨ ਪੱਧਰਾ ਹੋ ਕੇ ਬਣ ਗਈ ਗੱਲ। ਅਮਨੇ ਆਏ ਆ ਬਾਈ, ਸੁਹਾਗੇ ਨਾਲ ਚਾਹੇ ਮੈਂ ਇਹਨੂੰ 2 ਘੰਟੇ ਵੀ ਲਾ ਦਿੰਦਾ, ਟਰੈਕਟਰ ਨੇ ਤੇਲ ਵੀ 7-8 ਲੀਟਰ ਖਾ ਜਾਣਾ ਤਾਂ ਪੱਧਰਾ ਫੇਰ ਨਹੀਂ ਤਾਂ ਹੋਣਾ।
ਹਾਂ, ਇਹ ਗੱਲ ਨਹੀਂ ਕੋਈ ਉਹ ਤਾਂ ਹੈ ਹੀ ਆ।
ਡੈਡੀ ਮੈਨੂੰ ਮਖੌਲ ਕਰਦਾ, ਕਹਿੰਦਾ ਇੰਨਾ ਕੁ ਥਾਂ ਵੀ ਲੇਜ਼ਰ ਕਰਾਉਣਾ। ਮੈਂ ਕਿਹਾ ਡੈਡੀ ਉਹ ਗੱਲ ਨਹੀਂ ਹੈਗੀ।
ਨਹੀਂ ਚੱਲ ਫਾਇਦਾ ਤਾਂ ਹੈਗਾ ਹੀ ਆ ਯਾਰ।
ਹਾਂ, ਲੇਜ਼ਰ ਨੂੰ ਕਿਹਾ ਉਹਨੇ ਟਰੈਕਟਰ ਥਾਂ ਦਾ ਮੁੜੀ ਜਾਂਦਾ ਇਹਦੇ ਮਾਂ।
ਆ ਵੱਢ ਵਾਲਾ ਬਾਜਰਾ ਹੈ,
ਵੱਢ ਵਾਲਾ ਬਾਜਰਾ ਬਾਈ ਇਹ।
ਇਹਦਾ ਬੀਜ ਰੱਖ ਲਈ ਥੋੜਾ ਜਿਹਾ,
ਸਪੈਸ਼ਲ ਬੀਜ ਅਮਨੇ ਵੀਰੇ ਇਹ।
ਉਹੀ ਦਿਖਦਾ ਹੀ ਆ।
ਇੱਕ ਦਾ ਬੀਜ ਦੂਆ ਹੁੰਦਾ, ਇਹ ਬੀਜ ਸਪੈਸ਼ਲ ਹੈ, ਕਿਸੇ ਬੰਦੇ ਤੇ ਲਿਆਂਦਾ ਸੀਗਾ ਆਪਾਂ ਨੇ।
ਹਾਂ, ਦਿਖਦਾ ਹੀ ਆ।
ਠੀਕ ਆ। ਲੈ ਬਾਈ, ਬਾਈ ਨੇ ਕਰਤਾ ਪੱਧਰ ਐਨ। ਠੀਕ ਹੈ ਜੀ, 0-0 ਹੋ ਗਿਆ ਐਨ ਖੇਤ। ਲਓ ਜੀ। ਹੋਰ ਬਾਈ ਤਮਾਨ ਸਾਹਿਬ, ਕਿਆ ਹਾਲ ਹੈ?
ਠੀਕ ਹੈ ਜੀ, ਵਧੀਆ, ਐਨ ਠੀਕ ਠਾਕ।
ਤੇ ਕਿਵੇਂ ਲੱਗਿਆ ਸੀਜ਼ਨ ਬਾਈ ਲੇਜ਼ਰ ਦਾ?
ਸੀਜ਼ਨ ਵਧੀਆ ਲੱਗ ਗਿਆ, ਬਹੁਤ ਵਧੀਆ।
ਵਧੀਆ ਲੱਗ ਗਿਆ? ਤੂੰ ਲਿਆ ਵੀ ਲੇਟ ਜਾਈ ਤਾਂ।
ਨਹੀਂ, ਪਹਿਲਾਂ ਲਿਆਇਆ ਤਾ, ਇੱਕ ਮਹੀਨਾ ਪਹਿਲਾਂ ਲਿਆਇਆ ਤਾ।
ਅੱਛਾ ਅੱਛਾ।
ਪਹਿਲਾਂ ਤਾਂ ਲੱਗਿਆ ਤਾਂ ਵੀ ਔਖਾ ਹੀ ਹੈ ਕੰਮ, ਪਿੰਡ 'ਚ ਆ ਕੇ ਚੱਲ ਪਿਆ ਕੰਮ ਵਧੀਆ।
ਹਾਂ, ਪਹਿਲਾਂ ਪਹਿਲਾਂ ਆਇਆ ਤਾਂ ਕਦੇ ਚਲਾਇਆ ਵੀ ਨਹੀਂ ਤਾਂ ਹੈਗਾ।
ਮੈਂ ਚਲਾਇਆ ਨੀ, ਲੋਕਾਂ ਨੂੰ ਪਤਾ ਨਹੀਂ ਤਾਂ ਹੈਗਾ ਵੀ ਅਸੀਂ ਲਿਆਂਦਾ।
ਅੱਛਾ, ਠੀਕ ਆ,
ਹਾਂ, ਹੁਣ ਪਤਾ ਲੱਗ ਗਿਆ ਐਤਕੀ ਤੇ ਗਾਹਾਂ ਨੂੰ ਫਿਰ ਧੱਕਾ ਪਊਗਾ ਪੂਰਾ।
ਠੀਕ ਆ, ਠੀਕ ਆ। ਇਸ ਵਾਰ ਲੋਕਾਂ ਨੇ ਲੇਜ਼ਰ ਕਿਰਾਇਆ ਵੀ ਬਹੁਤ ਹੈ।
ਕਿਰਾਏ ਵੀ ਹੋ ਵੀ ਆਪਣੇ ਏਰੀਏ 'ਚ ਬਹੁਤ ਗਏ, ਕਰਾਉਣੇ ਤਾਂ ਹੋਏ।
ਹਾਂ, ਹੋ ਤਾਂ ਬਹੁਤ ਗਏ, ਹੋ ਤਾਂ ਬਹੁਤ ਗਏ, ਇਹ ਤਾਂ ਗੱਲ ਠੀਕ ਹੈ ਤੇਰੀ। ਠੀਕ ਹੈ।
ਬਾਕੀ ਆਪਣੇ ਚੱਲੀ ਗਿਆ ਉੱਧਰ ਬਥੇਰਾ ਏਰੀਆ ਤਾਂ ਦੱਸਣਾ ਨਹੀਂ, ਫਿਰ ਲੋਕ ਪਹੁੰਚ ਜਾਂਦੇ ਬਾਅਦ।
ਟਰੈਕਟਰ ਵੀ ਤੂੰ ਹੁਣੀ ਲਿਆ ਤਾ ਨਾ ਇਹ 5049 ਬਾਈ ਪ੍ਰੀਤ।
ਟਰੈਕਟਰ ਵੀ ਹੁਣ ਹੀ ਲਿਆਂਦਾ।
ਇਹ ਟਰੈਕਟਰ ਬਾਈ ਲਿਆ ਵੀ ਐਨ ਵਧੀਆ ਜਾਇਜ਼ ਰੇਟ 'ਚ ਮਿਲ ਗਿਆ ਤਾ ਟਰੈਕਟਰ, ਤੇ ਲੇਜ਼ਰ ਵੀ ਹੁਣੀ ਲਿਆ ਤਾ। ਤੇ ਕਿਹੜਾ ਮਾਡਲ ਨਹੀਂ ਜੀ ਇਹ? 12 ਹੈ, 12 ਮਾਡਲ ਆ ਬਾਈ, 4 ਸਿਲੰਡਰ ਇੰਜਣ ਵਾਲਾ ਇਹ ਬਾਈ।
12 12
ਜਿਹੜੇ ਇਹ ਟਰੈਕਟਰਾਂ ਦੇ ਕਿਸੇ ਨੇ ਇਹ ਮਤਲਬ ਕਿ ਰੇਟ 'ਚ ਜਾਇਜ਼ ਮਿਲ ਜਾਣੇ, ਕੰਮ ਪੂਰਾ ਕਰਦੇ ਹਨਾ ਜੀ ਬਾਈ?
ਪੂਰਾ ਜੀ ਪੂਰਾ ਐਨ
ਕੰਮ ਐਨ ਪੂਰਾ ਕਰਦੇ ਆ, ਕੰਮ 'ਚ ਕੋਈ ਦਿੱਕਤ ਨਹੀਂ। ਵਧੀਆ ਮੇਰੇ ਹਿਸਾਬ ਨਾਲ ਟਰੈਕਟਰ ਲਗਾਤਾਰ ਚੱਲਦਾ ਹੈ ਨਾ।
ਕਾਮਯਾਬ ਆ, ਪੂਰਾ ਧੱਕਾ ਚੱਲਦਾ।
ਕਰਾ ਵੀ ਚੱਲਦਾ ਹੀ ਲਿਆ ਤਾਂ।
ਕਰਾ ਵੀ ਚੱਲਦੇ ਲਿਆ।
ਅੱਛਾ, ਕਰਾ ਕਿਹੜਾ ਮਾਡਲ ਹੈ?
ਕਰਾ 20 ਮਾਡਲ,
20 ਮਾਡਲ। ਇਹ ਕਿੰਨੇ ਦਾ ਮਿਲਿਆ?
ਇਹ ਦੋ ਤੇ ਬਾਹਰ ਮਿਲਿਆ।
ਅੱਛਾ,
ਸੈੱਟ ਨਵਾਂ ਇਹਦਾ, ਸੈੱਟ 23 ਮਾਡਲ।
20 ਮਾਡਲ ਕਰਾ ਬਾਈ ਕਹਿੰਦਾ ਇਹ ਵੀ ਚੱਲਦਾ ਹੀ ਲਿਆ ਤਾਂ। ਠੀਕ ਹੈ ਜੀ। ਲੋ ਜੀ, ਬਾਕੀ ਬਾਈ ਜੇ ਕਿਸੇ ਨੇ ਸਾਡੇ ਲੋਕਲ ਉਰੇ ਰੋਪੜ ਬਾਈ ਕਿੱਥੇ ਤੱਕ ਕਰ ਦੇਣਾ ਲੇਜ਼ਰ?
ਲੇਜ਼ਰ ਜਿੱਥੇ ਮਰਜ਼ੀ ਤੱਕ ਕਰਾ ਲਓ ਜੀ।
ਹਾਂ ਠੀਕ ਆ।
ਹਾਂ, ਕੋਈ ਰੌਲਾ ਹੀ ਨਹੀਂ ਹੈ।
ਮੁੰਡਾ ਬਾਈ ਆਪਣਾ ਜਮਾਂ ਹੀ ਗੁਆਂਢੀ ਆ ਘਰ ਦੇ ਨਾਲ, ਵਧੀਆ ਕੰਮ ਕਰਦਾ ਹੈ ਨਾ। ਠੀਕ ਆ। ਜੇ ਕਿਸੇ ਨੇ ਸਾਡੇ ਲੋਕਲ ਰੋਪੜ ਚਮਕੌਰ ਸਾਹਿਬ ਹੀ ਕਿਸੇ ਨੇ ਕਰਾਉਣਾ ਹੁੰਦਾ ਤਾਂ ਬਾਈ ਨੂੰ ਜ਼ਰੂਰ ਦੱਸਿਆ ਕਰੋ। ਠੀਕ ਆ ਜੀ। ਉਹ ਦੇਖੋ ਗਾਹਕ ਪਹਿਲਾਂ ਹੀ ਆਏ ਖੜੇ ਆ, ਉਹ ਦੇਖੋ ਬੁਕਿੰਗ ਪੂਰੀ ਚੱਲ ਰਹੀ ਆ ਬਾਈ। ਠੀਕ ਆ ਬਾਈ, ਕਿੰਨਾ ਟਾਈਮ ਲੱਗ ਗਿਆ ਪਲਾਟ ਨੂੰ?
ਐਨ 24 ਮਿੰਟ ਲੱਗੇ ਬਾਈ।
24 ਮਿੰਟ ਬਾਈ ਕਹਿੰਦਾ 24 ਮਿੰਟ ਲੱਗ ਗਏ ਬਾਈ। ਠੀਕ ਆ, ਠੀਕ ਆ। ਤੇ ਬਾਕੀ ਨਹੀਂ ਬਾਈ ਆਪਣੇ ਹੁਣ ਕਿਆ ਰੇਟ ਚੱਲ ਰਿਹਾ ਲੇਜ਼ਰ ਦਾ?
ਰੇਟ ਬਾਈ ਹੁਣ ਸਾਰੇ ਅਲੱਗ ਅਲੱਗ ਲੈਂਦੇ ਆ।
ਅੱਛਾ
ਕੋਈ 900 ਲਈ, ਕੋਈ 950, ਕੋਈ 800 ਲਈ ਜਾਂਦਾ। ਆਪਾਂ 800 ਹੀ ਰੱਖਿਆ ਹੋਇਆ ਬਸ।
ਅੱਛਾ, ਕੋਈ ਕਿੰਨਾ?
800।
800 ਰੁਪਇਆ ਰੱਖਿਆ ਵਾ, ਯਾਨੀ ਕਿ ਬਾਈ ਕਹਿੰਦਾ ਵੀ ਹਰੇਕ ਦਾ
ਹਾਂ, ਹਰੇਕ ਦੇ 800 ਲੈਣਾ ਬਸ, ਕਿਸੇ ਦੇ 750 ਨਹੀਂ ਕਰਨਾ, 900 ਨਹੀਂ ਕਰਨਾ, 800 ਹੀ ਲੈਣਾ ਬਸ।
ਹਾਂ 800 ਹੀ ਲੈਣਾ।
ਬਸ ਹਾਂ, ਅਸੀਂ ਆਪ ਕਰਾਇਆ ਗੰਨੇ ਨੂੰ 950 ਨੂੰ ਕਰਾਇਆ।
ਠੀਕ ਆ। ਤੁਸੀਂ 900 ਨੂੰ ਕਰਾਇਆ,
ਹੁਣ ਕੰਪੀਟੀਸ਼ਨ ਨੇ ਬਹੁਤ ਹੋ ਗਿਆ, ਕਿਆ ਕਰੀਏ ਹੁਣ, ਘਟਾਉਣਾ ਤਾਂ ਹੈ ਨਹੀਂ ਘਰ ਹੁਣ।
ਉਹ ਤਾਂ ਹੈ ਬਾਈ। ਬਾਈ ਕਹਿੰਦਾ ਬਾਈ ਮੈਂ 800 ਨੂੰ ਕਰਦਾ ਵੀ ਰੇਟ 900 ਦਾ ਵੀ 950 ਦਾ ਵੀ ਆ। ਠੀਕ ਆ। ਬਾਕੀ
ਮੈਂ 950 ਨੂੰ ਕਰਾਇਆ ਯਾਰ ਗੰਨਾ ਬੀਜਿਆ ਯਾਰ, 7 ਕਿੱਲੇ ਮੈਂ ਕਰਾਏ ਆ, ਅੱਕ ਕੇ ਤਾਂ ਹੀ ਲਿਆਂਦਾ ਫਿਰ।
ਅੱਛਾ ਠੀਕ ਆ, ਠੀਕ ਆ ਬਾਈ, ਠੀਕ ਆ, ਠੀਕ ਆ। ਗੱਲ ਤਾਂ ਬਾਈ ਠੀਕ ਆ। ਬਾਈ ਕਹਿੰਦਾ ਮੈਂ 950 ਨੂੰ ਕਰਾਇਆ। ਬਾਕੀ ਜੇ ਹੁੰਦਾ ਰੇਟ ਠੀਕ ਆ ਬਾਈ 800, ਕਿਉਂਕਿ ਮਿਹਨਤ ਵੀ ਬਹੁਤ ਆ ਬਾਈ, ਟਰੈਕਟਰ ਵੀ ਚੱਲਣਾ ਨਾਲ ਆ ਵੀ ਆ, ਫਿਰ ਆਪਣਾ ਵੀ ਨਾਲ ਦਿਹਾੜੀ ਆ। ਠੀਕ ਆ ਜੀ। ਤੇ ਜੇ ਦੋ ਪੈਸੇ ਬਚਣ ਨਾ ਫਿਰ ਫਾਇਦਾ ਵੀ ਕੋਈ ਨਹੀਂ। ਠੀਕ ਨਹੀਂ ਆਪਣੇ ਬਾਈ, ਕੋਈ ਵੀ ਆ ਬੰਦਾ। ਆਪਾਂ ਉਹੀ ਅਗਲੇ ਨਾਲ 150 ਪਿੱਛੇ ਲੜੀ ਜਾਂਦੇ, ਤਾਂ ਕੋਈ ਫਾਇਦਾ ਨਹੀਂ ਹੈਗਾ ਇਹ ਚੀਜ਼ ਦਾ।
ਵੈਸੇ ਅਗਲਾ ਨੂੰ ਥੱਲੇ ਕੁਛ
ਬਾਦੀ ਆਪਾਂ ਖੇਤ ਮਾੜਾ ਮਾੜਾ ਫਿਰ ਤੂੰ ਬਾਦੇ ਟਰੈਕਟਰ ਤੋਂ ਫਿਰ ਤੂੰ ਲੈ ਜੀ।
ਬਾਹ ਪਾ ਲੈ ਮੇਰੇ ਕੋਲ ਫੜਾ। ਨਹੀਂ ਤੂੰ ਬਾਹ ਲੈ ਫੜਾ। ਲਓ ਜੀ ਬਾਈ, ਜੱਗੂ ਹੁਣ ਬਾਹੂਗਾ ਇਹਦੇ ਨਾਲ। ਨੌ ਫਾਲੇ ਆ ਇਹ, ਦੇਖਦੇ ਆ ਕਿਹੜੇ ਗੇਅਰ 'ਚ ਬਾਉਂਦਾ ਇਹ। ਚੱਲ ਵੀ ਚੱਲ ਸ਼ੇਰਾ। ਕਿਹੜੇ ਗੇਅਰ 'ਚ ਆ? ਫਾਲੇ ਨਾ ਲੱਗਦੇ ਨਹੀਂ ਹੈ ਬਾਈ ਚੰਗੀ ਤਰ੍ਹਾਂ, ਪਤਾ ਨਹੀਂ ਖੇਤ ਜ਼ਿਆਦਾ ਹਾਰਡ ਹੋਇਆ ਉਹਦੇ ਕਰਕੇ ਆ। ਇੱਕ ਸਾਈਡ ਤੇ ਜ਼ਿਆਦਾ ਲੱਗਦੇ, ਇੱਕ ਸਾਈਡ ਤੇ ਘੱਟ ਲੱਗਦੇ ਆ। ਇੱਕ ਸਾਡਾ ਡਰਾਈਵਰ ਵੀ ਮਾੜਾ, ਹੁਣ ਉੱਪਰ ਬੈਠਾ ਦੰਦ ਕੱਢੀ।
ਚੱਲ ਚੱਲ ਚੱਲ। ਇੱਕ ਸਾਈਡ ਤੇ ਜ਼ਿਆਦਾ ਲੱਗਦੇ ਸਾਲੇ, ਇੱਕ ਸਾਈਡ ਤੇ ਘੱਟ ਲੱਗਦੇ ਆ। ਸਾਲੇ ਦੇਖ ਲਓ ਬਾਈ, ਜਮਾਂ ਹੀ ਥੱਲੇ ਲੱਗੇ ਹੋਏ ਟਰੈਕਟਰ ਦੇ। ਪਰਲੀ ਸਾਈਡ ਤੇ ਸਾਲੇ ਘੱਟ ਲੱਗਦੇ ਆ। ਇੱਧਰ ਜੱਗੂ ਦਾ ਬਾਪੂ ਲੱਗਿਆ ਵਾ ਸਾਫ ਸਫਾਈ ਕਰਨ। ਇਹ ਕਰਾਊਗਾ ਅੱਜ ਬੰਦੇ ਨੂੰ।
ਹੁਣ ਪਾਇਆ ਦੂਜੇ ਚ, ਚੌਥੇ ਚ। ਬਾਈ ਹੁਣ ਪਾਇਲਟ ਚੇਂਜ ਹੋ ਗਿਆ, ਸੀਨੀਅਰ ਪਾਇਲਟ ਬੈਠਾ ਹੁਣ।
<laughs> ਸੀਨੀਅਰ ਸੀਨੀਅਰ ਪਾਇਲਟ ਰਹਿ ਗਿਆ।
ਹਾਂ, ਦੇਖ ਤਾਂ ਫਰਕ ਤਾਂ ਹੁੰਦਾ, ਤਜਰਬੇ ਦਾ ਫਰਕ ਤਾਂ ਹੁੰਦਾ ਬਾਈ।
ਇਹਨੇ ਹੁਣ ਜਾਣ ਕੇ ਤੇਲ ਖਾਉਣਾ ਟਰੈਕਟਰ ਨੂੰ।
ਹਾਂ, ਤੂੰ ਚਲਾਇਆ ਹੁਣ 1700 RPM ਤੇ, ਇਹਨੇ ਚਲਾਉਣਾ ਹੁਣ 2000 ਤੇ।
ਉਰੇ ਬਾਈ ਟਰੈਕਟਰ ਤੇਲ ਵੀ ਵੱਧ ਖਾਂਦਾ ਮਨੇ ਜ਼ਿਆਦਾ ਚੱਕਰਾਂ ਤੇ।
ਹਾਂ।
ਟਰੈਕਟਰ ਨਾ ਮਨੇ ਅਸਲ 'ਚ 14-1500 ਚੱਕਰ ਦੇ ਟਰੈਕਟਰ ਵਧੀਆ ਚੱਲਦਾ।
ਹਾਂ,
ਅਮਨੇ ਕਹੇ ਦਿੰਨੇ ਆਪਾਂ ਵੀ 13 ਹਲ ਬਣਾ ਲਏ, 14 ਅਮਨੇ ਫਾਲਿਆਂ ਨੂੰ ਕੋਈ ਚੱਕਰ ਨਹੀਂ, ਫਾਲਿਆਂ ਜਿੱਧਰ ਨੂੰ ਮਰਜ਼ੀ ਬਾਲ।
ਇਹ ਪੁੱਠੀ ਹਲਾਈ ਦੇਣ ਲੱਗ ਗਿਆ। ਜਿੱਧਰ ਮਰਜੀ।
ਹਾਂ, ਤਵੀਆਂ ਨੂੰ ਹੁੰਦਾ ਵੀ ਆਪਾਂ ਨੇ ਦੂਏ ਪਾਸੇ ਨੂੰ ਮੋੜਨੀ ਆ।
ਅੱਛਾ, ਅਸਲ 'ਚ ਹਾਂ।
ਇੱਕ ਗੱਲ ਅਮਨੇ ਕਹਿ ਦਿੰਦੇ ਆਪਾਂ ਵੀ 11 ਹਲ ਬਣਾ ਲਏ, 13 ਬਣਾ ਲਏ, 15 ਬਣਾ ਲਏ, ਹਲ ਤਾਂ ਟਰੈਕਟਰ ਨੂੰ 9 ਬੰਦ ਕਰ ਦਿੰਦੇ ਆ, ਪੂਰੇ ਹਲ 9 ਵੀ ਨਹੀਂ ਥੱਲੇ ਹੈ, ਪੂਰੇ ਹਲ ਤਾਂ।
ਹੂੰ ਹੂੰ ਜੇ ਢੰਗ ਨਾਲ ਲਾਵੇ, ਜੇ ਢੰਗ ਨਾਲ ਲਾਵੇ, ਫਾਲੇ ਲੱਗਦੇ ਹੁਣ।
ਹਾਂ, ਪੂਰੇ ਹਲ ਤਾਂ 9 ਨਹੀਂ ਥੱਲੇ
ਇਹ ਥੋੜਾ ਜਿਹਾ ਦੇਖ, ਇੱਕ ਸਾਈਡ ਤੇ ਵੱਧ ਲੱਗਦੇ ਆ, ਇੱਕ ਸਾਈਡ ਤੇ ਘੱਟ ਲੱਗਦੇ। ਇੱਕ ਸਾਈਡ ਤਾਂ ਮਿੱਟੀ ਨਾਲੇ ਲੱਗਦੀ ਆਉਂਦੀ ਇਹਦੇ।
ਹੈਗਾ ਥੋੜਾ ਜਿਹਾ ਫਰਕ।
ਹੈਗਾ ਫਰਕ।
ਹਾਂ ਅਮਨ, ਇਹਦੇ ਚ ਨਾ ਆਪਾਂ ਨੇ ਯਾਰ ਥੋੜੀ ਜੀ, ਮੈਨੂੰ 2-3 ਸਾਲ ਹੋ ਗਏ, ਇਹਦੇ ਵਿੱਚ ਨਾ ਥੋੜੀ ਜੀ ਖਾਣ ਜੋਗੀ ਘਰ ਦੀ ਉਹ ਬਾਸਮਤੀ ਲਾਉਂਦੇ ਹੁੰਦੇ ਆ।
ਹਾਂ, ਅੱਛਾ।
ਨੰਬਰ 2 ਗੱਲ ਅਮਨੇ, ਇਹ ਖੇਤ ਵੀਰੇ ਆਪਾਂ ਨੇ ਲਗਭਗ 3-4 ਸਾਲ ਹੋ ਗਏ, ਇਹਦੇ ਚ ਕੁਝ ਨਹੀਂ ਪਾਇਆ, ਨਾ ਕੋਈ ਚ ਡਾਇਆ ਯੂਰੀਆ ਕਦੇ ਨਹੀਂ ਪਾਇਆ।
ਹੂੰ, ਅੱਛਾ,
ਇਹ ਆਪਾਂ ਨੇ ਸਿਰਫ ਆਰਗੈਨਿਕ ਰੱਖਿਆ ਹੋਇਆ ਬਾਈ।
ਆਰਗੈਨਿਕ ਹੈ, ਠੀਕ ਹੈ।
ਹਾਂ ਯਾਰ, ਵੀ ਆਪਣੇ ਆਏ ਅਮਨੇ ਜੇ ਘਰ ਵਾਸਤੇ ਵੀ ਥੋੜੀ ਚੀਜ਼ ਖਾਣੀ, ਉਹ ਚ ਵੀ ਆਪਾਂ ਹਨਾ।
ਨਾ ਨਾ, ਉਹ ਸਹੀ ਆ ਬਾਈ।
ਹਾਂ
ਅਸਲ 'ਚ ਤਾਂ ਚਾਹੀਦੀ ਸਾਰੀ ਆਰਗੈਨਿਕ ਆ, ਪਰ ਹੁਣ ਕਰੇ ਵੀ ਕਿਆ, ਹੁਣ ਧਰਤੀ ਇਦਾਂ ਦੀ ਹੋ ਗਈ ਵੀ ਜੇ ਨਾ ਪੈਸਟੀਸਾਈਡ ਪਾ ਤਾਂ ਹੋਣੀ ਨਹੀਂ ਫਸਲ ਹੁੰਦੀ ਉੱਥੇ ਕਿ ਨਹੀਂ, ਇਹ ਚੱਕਰ ਆ।
ਬਾਈ, ਹੁੰਦਾ ਕੁਛ ਨਹੀਂ ਰੇਹ ਸਪਰੇ ਬਿਨਾ, ਸਭ ਤੋਂ ਬੜੀ ਗੱਲ ਰੇਹ ਸਪਰੇ ਬਿਨਾ ਹੁੰਦਾ ਵੀ ਕੁਛ ਨਹੀਂ।
ਇਹ ਐ ਤਾਂ ਹੈ ਨਹੀਂ ਵੀ ਜੇ ਨਹੀਂ ਹੋਊਗੀ 15-20 ਦਿਨ ਬਾਅਦ ਹੋਰ ਨਵੀਂ ਲਾ ਦਾਂਗੇ ਆਪਾਂ, ਕੋਈ 6 ਮਹੀਨੇ ਦੀ ਮਿਹਨਤ ਆ ਇਹ, ਕੋਈ ਫਸਲ ਆ।
ਪਰ ਜਾਣੀ ਕਿ ਅਮਨੇ ਹੋਰ, ਹਾਂ ਉਹ ਤਾਂ ਹੈ, ਬਚ ਕੇ ਹੀ ਰਹਿ, ਬਚ ਕੇ ਹੀ ਰਹਿ।
ਡਰਾਈਵਰ ਦਾ ਵੀ ਜ਼ੋਰ ਨਾਲੇ ਲੱਗਦਾ,
ਹਾਂ,
ਟਰਾਲੇ ਵਾਲੇ ਡਰਾਈਵਰ ਆ ਵੀ।
ਇੱਕ ਗੱਲ ਹੈਗੀ ਅਮਨੇ, ਜਿਹੜੇ ਕਿਰਲੋਸਕਰ ਇੰਜਣ ਵਾਲੇ ਟਰੈਕਟਰ ਨੇ ਨਾ, ਇਹ ਟਰੈਕਟਰਾਂ 'ਚ ਗੱਲਬਾਤ ਲੈਦੀ ਹੋਤੀ ਹਨਾ।
ਹਾਂ ਹਾਂ ਹਾਂ, ਸਹੀ ਗੱਲ।
ਲੈ ਹੁਣ ਹਲਾਈ ਬਾਈ ਦੂਏ ਪਾਸੇ ਨੂੰ ਲੈ ਲਈ
ਦੂਰ ਕਰਨ ਲੱਗਿਆ,
ਦੂਰ। ਬਾਕੀ ਅਮਨੇ ਵੀਰੇ ਟਰੈਕਟਰ ਤਾਂ ਵੀ ਦੇਖਿਆ ਬਾਈ ਚਲਾ ਕੇ ਟਰੈਕਟਰ ਸਾਰੇ ਪਾਸੇ ਨੂੰ ਬਾਈ ਓਕੇ ਆ, ਠੀਕ ਆ।
ਸਾਫ ਆ ਸਾਰੇ ਪਾਸੇ।
ਕਿਸੇ ਨੇ ਲੈਣਾ ਹੋਵੇ ਚਾਹਵਾਨ ਨੇ ਦਾ ਦੇਖ ਲਿਓ ਜੀ। ਅਮਨੇ ਤਾਂ ਕਿੰਨਾ ਰੇਟ ਮੰਗਿਆ ਦਾ ਵੀਡੀਓ 'ਚ ਵੀਰੇ ਦਾ?
ਇਹਦਾ ਬਾਈ 3.5 ਕਿਹਾ ਦਾ।
3.5 ਬਾਈ। ਬਾਈ ਨੇ 3.5 ਰੇਟ ਕਿਹਾ ਤਾਂ ਰੇਟ ਜਿਹੜਾ ਵੀ ਮੇਰਾ ਵੀਰ ਕੋਈ ਲੈਣ ਆਊਗਾ ਆਪਾਂ ਨੂੰ ਜਾਇਜ਼ ਕਰਕੇ ਟਰੈਕਟਰ ਦੇ ਦਾਂਗੇ, ਰੇਟ ਕੋਈ ਫਿਕਸ ਨਹੀਂ ਹੈਗਾ ਜੀ, ਠੀਕ ਹੈ।
ਹਾਂ, ਉਹ ਤਾਂ ਯਾਰ ਆਪਾਂ ਨੇ ਇੱਕ
ਟਰੈਕਟਰ ਇਹਨੇ 2-3 ਦਿਨ ਆਪਣੇ ਕੋਲੇ ਰਹੂਗਾ ਘਰੇ, ਫਾਲੇ ਸਾਰਾ ਕੁਝ ਪਿਆ ਕਰਾਂ, ਟਰੈਕਟਰ ਨੂੰ ਜਿਵੇਂ ਮਰਜ਼ੀ ਵਾਹ ਕੇ ਤਸੱਲੀ ਕਰਕੇ ਲੈ ਜਿਓ, ਠੀਕ ਹੈ ਜੀ।
ਹਾਂ
ਤੇ ਘੰਟਾ ਵਾਹ ਲਿਓ, 2 ਘੰਟਾ ਵਾਹ ਲਿਓ, ਠੀਕ ਨੇ। ਤੇ ਖੇਤ ਵਿਹਲੇ ਹੀ ਪਏ ਆ ਆਪਣੇ ਬਾਈ।
ਵਿਹਲੇ ਹੀ ਆ।
ਹਾਂ, ਤੇ ਬਾਕੀ ਅਮਨ ਬਾਈ ਨੇ ਵੀ ਲੈ ਕੇ ਜਾਣਾ, ਇਹਨੇ ਵੀ ਖੇਤ ਖੂਤ ਵਾਹੁਣੇ ਆ ਥੋੜੇ ਜਿਹੇ, ਠੀਕ ਹੈ।
ਤੁਸੀਂ ਉਤਰੂਗੇ ਤਾਂ ਹੀ ਲੈ ਕੇ ਜਾਊਂਗਾ ਹੁਣ, ਤੁਹਾਡੇ ਟ੍ਰਾਇਲ ਪੂਰੇ ਹੁੰਦੇ।
ਹੈਂ
ਪਹਿਲਾਂ ਤੂੰ ਤਾਂ, ਹੁਣ ਤੇਰਾ ਬਾਪੂ ਹੁਣ ਦੂਰ ਕਰਕੇ ਹਟੂਗਾ ਇਹ।
ਦੂਰ ਕਰਕੇ ਹਟੋ ਬਾਈ।
ਆਏਂ ਨੀ ਉਤਰਦਾ ਇਹ, ਕੱਦਾ ਕਚੀਚੀਆਂ ਲੰਦਾ ਉਹ ਵੀ ਇਹ ਕਰੀ ਕੇ ਜਾਂਦਾ ਇਹ।
ਹਾਂ ਅਮਨੇ ਆਇਆ ਬਾਈ, ਆਏ ਆ ਹੁਣ ਇਹ 'ਚ ਤੇਲ ਪਵਾਇਆ ਵਾ ਹੁਣ 1500 ਦਾ ਸੀ, ਉਹ ਵੀ ਤਾਂ ਫੂਕਣਾ ਹੁਣ।
ਉਹਦਾ ਹੈ ਮੈਂ ਕਿਹਾ ਕੱਦਾ ਕਚੀਚੀਆਂ ਲਈ ਜਾਂਦਾ ਵੀ ਇਹ ਕਰੀ ਕੇ ਜਾਂਦਾ ਪਰ ਬੈਠਾ ਮਸੀਂ ਦਾ ਮੌਕਾ ਮਿਲਿਆ ਇਹਨੂੰ।
ਹਾਂ ਇਹਨੂੰ ਚੱਕਰ ਸਾ ਕਿਆ ਏ, ਇਹਨੂੰ ਮੇਰੀ ਚਲਾਈ ਨਹੀਂ ਪਸੰਦ ਹੈਗੀ, ਮੈਨੂੰ ਇਹਦੀ ਚਲਾਈ ਪਸੰਦ ਨਹੀਂ ਹੈਗੀ।
ਹਾਂ, ਕਿਸੇ ਨੂੰ ਕਿਸੇ ਦੀ ਨਹੀਂ ਹੁੰਦੀ।
ਹਾਂ
ਬੰਦਾ ਕਹਿੰਦਾ ਮੇਰੇ ਤੇ ਵਧੀਆ ਚਾਹੇ ਕਿਹੜੀ ਜਿਹੜੀ ਮਰਜ਼ੀ ਮਸ਼ੀਨਰੀ ਗੱਡੀ ਆ ਜੋ ਮਰਜ਼ੀ, ਵਾਲਾ ਕਹਿੰਦਾ ਲੈ ਇਹਨੂੰ ਨਹੀਂ ਆਉਂਦੀ ਹੈ।
ਉਹ ਤਾਂ ਗੱਲ ਹੈ ਬਾਈ। ਹਾਂ ਬਾਕੀ ਚਲੋ ਠੀਕ ਆ ਬਾਬਿਓ, ਅੱਜ ਦੇ ਬਲੌਗ 'ਚ ਇੰਨਾ ਹੀ।
ਆਹ ਚੱਕਰ ਆ।
ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ ਤੇ YouTube channel ਨੂੰ ਕਰਿਓ ਸਬਸਕ੍ਰਾਈਬ। ਬਾਕੀ ਕਿਸੇ ਨੇ ਵੀ ਵੀਰ ਨੇ ਕੋਈ ਪੁਰਾਣਾ ਟਰੈਕਟਰ ਵੇਚਣਾ ਜਾਂ ਖਰੀਦਣਾ ਹੁੰਦਾ ਤਾਂ ਜਰੂਰ ਦੱਸਿਓ, ਬਾਈ ਨਾਲ ਕਨੈਕਟ ਕਰਿਆ ਕਰੋ ਬਾਈ, ਠੀਕ ਹੈ ਜੀ।
ਮੇਰੇ ਨਾਲ ਕੰਟੈਕਟ ਕਰਿਆ ਕਰੋ ਬਾਈ। ਹਾਂ, ਵਧੀਆ ਪ੍ਰਾਈਸ ਤੇ ਮਿਲਣਗੇ ਤੁਹਾਨੂੰ।
ਤੇ ਠੀਕ ਹੈ,
ਕਿਸੇ ਨੇ ਕੱਟਾ ਬੱਚਾ ਝੋਟੀ ਮੱਝ ਝੋਟੀ ਵੇਚਣੀ ਹੋਵੇ, ਗੱਡੀ ਹੋਵੇ, ਕੋਈ ਵੀ ਬੰਦਾ ਪੁਰਾਣਾ ਟਰੈਕਟਰ ਵੇਚਣਾ ਹੋਵੇ, ਨਵੇਂ ਦੀ ਇਨਕੁਆਇਰੀ ਲੈਣੀ ਹੋਵੇ, ਫੋਨ ਕਰ ਲਿਆ ਕਰੋ ਬਾਈ।
ਹਾਂ ਠੀਕ ਹੈ ਜੀ, ਠੀਕ ਹੈ। ਬਾਕੀ ਨਵਾਂ ਕਿਸੇ ਨੇ ਜੌਂਡੀਅਰ ਲੈਣਾ ਸਾਡੇ 2-3 ਜ਼ਿਲ੍ਹਿਆਂ 'ਚ, ਮੋਰਿੰਡਾ, ਰੋਪੜ, ਮੋਹਾਲੀ, ਆਨੰਦਪੁਰ ਸਾਹਿਬ, ਤਾਂ ਬਾਈ ਨੂੰ ਕੰਟੈਕਟ ਕਰਿਆ ਕਰੋ, ਤੁਹਾਨੂੰ ਬਿਲਕੁਲ ਜਾਇਜ਼ ਰੇਟ 'ਚ ਟਰੈਕਟਰ ਦਊਂਗਾ ਬਾਈ, ਠੀਕ ਹੈ ਜੀ।
ਫਤਿਹਗੜ੍ਹ ਸਾਹਿਬ। ਹਾਂ।
ਤੇ ਠੀਕ ਹੈ ਜੀ, ਅੱਜ ਦੇ ਬਲੌਗ 'ਚ ਇੰਨਾ ਹੀ, ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ 'ਚ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।